ਪੰਜਾਬ ਦੇ ਵਿੱਚ ਮੀਂਹ ਕਰਕੇ ਲਗਾਤਾਰ ਹਾਦਸੇ ਵਾਪਰ ਰਹੇ ਨੇ ਤੇ ਇੱਕ ਅਜਿਹਾ ਹਾਦਸਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਚਾਰ ਬੱਚੇ ਗਲੀ ਦੇ ਵਿੱਚ ਖੇਡ ਰਹੇ ਸਨ। ਅਚਾਨਕ ਉਹਨਾਂ ਦੇ ਉੱਤੇ ਆਸਮਾਨੀ ਬਿਜਲੀ ਆ ਕੇ ਡਿੱਗਦੀ ਹੈ। ਗਨੀਮਤ ਇਹ ਰਹਿੰਦੀ ਹੈ ਕਿ ਮੌਕੇ ਦੇ ਉੱਤੇ ਬੱਚੇ ਭੱਜ ਜਾਂਦੇ ਨੇ ਤੇ ਬਚਾਅ ਹੋ ਜਾਂਦਾ ਹੈ। ਇਹ ਸਾਰੇ ਘਟਨਾਕ੍ਰਮ ਦੀ ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜੀ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਕਿਵੇਂ ਮੌਕੇ ਦੇ ਉੱਤੇ ਭਗਦੜ ਮਚ ਜਾਂਦੀ ਹੈ। ਔਰਤਾਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਘਰਾਂ ਦੇ ਵਿੱਚ ਵੜਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਮੌਕੇ ਤੇ ਚੀਕ ਚਿਹਾੜਾ ਵੀ ਮਚ ਜਾਂਦਾ ਹੈ। ਮਾਮਲਾ ਮੋਗਾ ਦੇ ਪੋਸ਼ ਏਰੀਆ ਜਵਾਹਰ ਨਗਰ ਤੋਂ ਸਾਹਮਣੇ ਆਇਆ ਹੈ। ਆਪਣਾ ਮਨੋਰੰਜਨ ਕਰਨ ਦੇ ਲਈ ਇਹ ਬੱਚੇ ਗਲੀ ਦੇ ਵਿੱਚ ਖੇਡ ਰਹੇ ਸਨ, ਜਿਸ ਦੇ ਵਿੱਚ ਲੜਕੇ ਤੇ ਲੜਕੀਆਂ ਦੋਵੇਂ ਮੌਜੂਦ ਸਨ। ਇੰਨੇ ਨੂੰ ਘਰ ਦੇ ਬਾਹਰ ਹੀ ਦੋ ਔਰਤਾਂ, ਇੱਕ ਸੱਜੇ ਪਾਸੇ ਤੇ ਇੱਕ ਖੱਬੇ ਪਾਸੇ ਖੜੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਆਸਮਾਨ ਤੋਂ ਬਿਜਲੀ ਡਿੱਗਦੀ ਹੈ, ਸਿੱਧਾ ਗਲੀ ਦੇ ਵਿੱਚ ਲੱਗਿਆ ਚਿੱਟੀ ਟਾਇਲਾਂ ਦੇ ਉੱਤੇ ਪੈਂਦੀ ਹੈ, ਜਿਸ ਤੋਂ ਬਾਅਦ ਬੱਚੇ ਭੱਜਦੇ ਹੋਏ ਵਿਖਾਈ ਦਿੰਦੇ ਨੇ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਕਈ ਘਰਾਂ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ। ਇੱਕ ਵਿਅਕਤੀ ਮਿਸਤਰੀ ਦਾ ਕੰਮ ਕਰ ਰਿਹਾ ਸੀ, ਡਰਿਲ ਚਲਾ ਰਿਹਾ ਸੀ, ਉਸ ਦੀ ਡਰਿਲ ਦੇ ਵਿੱਚ ਕਰੰਟ ਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਝਟਕੇ ਦੇ ਨਾਲ ਉਸ ਡਰਿਲ ਨੂੰ ਸੁੱਟ ਦਿੱਤਾ ਜਾਂਦਾ ਹੈ। ਇੱਕ ਵਿਅਕਤੀ ਦਾ ਟੀਵੀ ਅਤੇ ਪਾਣੀ ਵਾਲੀ ਮੋਟਰ ਖਰਾਬ ਹੋ ਚੁੱਕੀ ਹੈ, ਜਦਕਿ ਇੱਕ ਘਰ ਦੇ ਵਿੱਚ ਪ੍ਰਿੰਟਰ ਸੜ ਕੇ ਸੁਆਹ ਹੋ ਚੁੱਕੀ ਹੈ। ਤਾਂ ਪੰਜਾਬ ਦੇ ਵਿੱਚ ਅਸਮਾਨੀ ਬਿਜਲੀ ਦਾ ਇਹ ਕਹਿਰ ਵੇਖਣ ਨੂੰ ਮਿਲਿਆ। ਤਾਂ ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਗਲੀ ਦੇ ਵਿੱਚ ਖੇਡਦੇ ਹੋਏ ਬੱਚਿਆਂ ਦੇ ਉੱਤੇ ਆਸਮਾਨੀ ਬਿਜਲੀ ਵਾਰ ਕਰਦੀ ਹੈ, ਪਰ ਇਹ ਮੌਕੇ ਦੇ ਉੱਤੇ ਬੱਚਿਆਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾ ਲਈ ਜਾਂਦੀ ਹੈ। ਸਾਡੀ ਵੀ ਅਪੀਲ ਹੈ ਕਿ ਘਰੋਂ ਬੜੀ ਸਾਵਧਾਨੀ ਦੇ ਨਾਲ ਨਿਕਲਿਆ ਕਰੋ, ਕਿਉਂਕਿ ਇਸ ਵੇਲੇ ਆਸਮਾਨੀ ਬਿਜਲੀ ਦਾ ਕਹਿਰ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਹੈ।